ਜਿਲ੍ਹਾ ਜਲੰਧਰ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਨਪ੍ਰੀਤ ਸਿੰਘ ਖੱਖ ਜੀ ਵੱਲੋਂ ਜਿਲ੍ਹਾ ਜਲੰਧਰ ਤੇ ਹਾਤੀ ਦੇ ਏਰੀਆ ਵਿੱਚ ਲੁੱਟਖੋ ਡਕਾਹਤ ਵਿਕਤੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਇੱਕ ਸਪੈਸ਼ਲ ਮਿਸ਼ਨ ਚਲਾਈ ਗਈ ਹੈ ਜਿਹਦੇ ਤਹਿਤ ਐਸਟੀ ਮੈਡਮ ਜਸਰੂ ਬਾਟ ਆਈਪੀਐਸ ਜੀ ਨੇ ਨਿਗਰਾਨੀ ਐਟ ਥਾਣਾ ਲੋਹਿਆ ਸਬ-ਡਵੀਜ਼ਨ ਸ਼ਾਹਕੋਟ ਦੇ ਮੁਖ ਅਫਸਰ ਇੰਸਪੈਕਟਰ ਯਾਦਵਿੰਦਰ ਸਿੰਘ ਦੇ ਬਾਈ ਦੇ ਚ ਇੱਕ ਵੱਡੀ ਸਫਲਤਾ ਅਸਰ ਕੀਤੀ ਹੈ ਇਹਨਾਂ ਨੇ ਕੱਲ ਇੱਕ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਵੱਡੇ ਗੈਂਗ ਦਾ ਪਰਦਾਫਾਸ਼ ਕੀਤਾ ਜਿਹਦੇ ਵਿੱਚ ਪੰਜ ਦੋਸ਼ੀਆਂ ਨੂੰ ਹੰਤਕ ਗ੍ਰਿਫਤਰ ਕੀਤਾ ਜਿਹਦੇ ਵਿੱਚ ਦੋਸ਼ੀ ਜੀਤਾ ਪੁੱਤਰ ਅਨੈਕਵਾਸੀ ਕੰਕਲਾ ਸਨੀ ਕੁਮਾਰ ਪੁੱਤਰ ਜਗਜੀਤਰਾਮ ਵਾਸੀ ਖੋਸਾਪਿੰਡ ਹਰਪ੍ਰੀਤ ਸਿੰਘ ਵਾਸੀ ਖੋਸਾ ਗੁਰਸ਼ੰਗਰ ਸਿੰਘ ਸ਼ਰਨਾ ਵਾਸੀ ਤਲੁੰਡੀ ਸਲੇਮ ਤੇ ਰੋਤ ਪੁੱਤਰ ਬਲਜੀਤ ਵਾਸੀ ਥਾਣਾ ਸੰਤਾਨਪੁਰ ਲੋਧੀ ਇਹਨਾਂ ਵਿਅਕਤੀਆਂ ਨੇ ਇੱਕ ਗੈਂਗ ਬਣਾਇਆ ਸੀ ਇਹਨਾਂ ਨੇ ਥਾਣਾ ਲੋਹੀਆਂ ਸ਼ਾਹਕੋਟ ਸੁਲਤਾਨਪੁਰ ਏਰੀਆ ਚ ਕੁੱਲ 11 ਵਾਰਦਾਤਾਂ ਕਰਨ ਬਰ ਇਕਵਾਲ ਕੀਤਾ ਜਿਹਨੂੰ ਅਜਮਾਨ ਚਾਰ ਦੋਸ਼ੀਆਂ ਨੂੰ ਅਜਮਾਨ ਜੋ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਪੁਲਸਰਮਾਨ ਹਾਸਲ ਕੀਤਾ ਤੇ ਇੱਕ ਦੋਸ਼ੀ ਨੂੰ ਅਗ੍ਰਫਤਾਰ ਕੀਤਾ ਇਹਨਾਂ ਪਾਸੋਂ ਇੱਕ ਦੇਸੀ ਪਿਸਤੌਲ ਮੱਤੀ ਬੋਰ ਇੱਕ ਜਿੰਦਾ ਰਾਉਂਡ ਦੋ ਮੋਟਰਸਾਈਕਲ ਬਿਨਾ ਨੰਮਰਿਕ ਮਾਰਕਾ ਸਪਲੈਂਡਰ ਇੱਕ ਸਪਲੈਂਡਰ ਪ੍ਰੋ ਇੱਕ ਏਅਰ ਪਿਸਤੌਲ ਇੱਕ ਪ੍ਰਿੰਟਰ ਲੇਜ਼ਰ ਤੇ ਤਿੰਨ ਮੋਬਾਈਲ ਸਮਾਰਟਫੋਨ ਜਿਹੜੇ ਐਬਰਾਮਤ ਕੀਤੇ ਆ ਇਹ ਦੋਸ਼ੀ ਵਕਫ ਵਰਾਹ ਕੀਰਾਂ ਤੋਂ ਵਕਫ ਸਮੇਂ ਤੇ ਉਹਨਾਂ ਨੂੰ ਲੁੱਟ ਕਰਦੇ ਆ ਮਾਰੂ ਹਥਿਆਰਾਂ ਤੇ ਉਹਨਾਂ ਦੀ ਜਾਨ ਨੂੰ ਖਤਰਾ ਪੈਦਾ ਕਰਦੇ ਆ ਇਸੇ ਤਰ੍ਹਾਂ ਜਿਹੜੇ ਘਰ ਆ ਉਹਨਾਂ ਨੂੰ ਲੁੱਟਦੇ ਆ ਇਹ ਪਹਿਲਾਂ ਉਹਨਾਂ ਦੀ ਰਿਆਕੀ ਕਰਕੇ ਤੇ ਉਹ ਲੁੱਟ ਦਾ ਸ਼ਿਕਾਰ ਬਣਾਉਂਦੇ ਆ ਇਹਨਾਂ ਨੇ ਇਲਾਕੇ 'ਚ ਬਹੁਤ ਵੱਡੀ دہشت ਫੈਲਾਈ ਸੀ ਜਿਹਦੀ ਅਸੀਂ ਅਪਰੀਸ਼ੀਏਟ ਕਰਦੇ ਆ ਲੋਹਿਆ ਪੁਲਿਸ ਨੂੰ ਜਿਨ੍ਹਾਂ ਨੇ ਇਹ ਸ ਵੱਡੇ ਗੈਂਗ ਦਾ ਪਰਦਾਫਾਸ਼ ਕੀਤਾ ਇਹਨਾਂ ਨੂੰ ਅੱਜ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇੱਕ ਵੱਡੀਆਂ ਬਰਾਮਦੀਆਂ ਇਹਨਾਂ ਤੋਂ ਹੋਣਦੀ ਤੇ ਹੋਰ ਵਰਤਾਂ ਦਾ ਤਾਂ ਹੋਣਦੀ ਸਾਰੀਆਂ ਪੁਲਿਸ ਵੱਲੋਂ ਮਾਰਿਆਂ ਅੰਸਰਾਂ ਦੇ ਖਿਲਾਫ ਸਮਗਲਰਾਂ ਦੇ ਖਿਲਾਫ ਇਸ ਤਰ੍ਹਾਂ ਦਾ ਆਪਰੇਸ਼ਨ ਜਿਹੜਾ ਲਗਾਤਾਰ ਜਾਰੀ ਰਹੂਗਾ। ਥੈਂਕ ਯੂ।